ਸਤਿ ਸ਼੍ਰੀ ਅਕਾਲ ਪੰਜਾਬ, ਮੈਂ ਤੁਹਾਡਾ ਆਪਣਾ Sandhu Talwandi Sabo ਜੀ। ਆਪਾਂ ਪਹੁੰਚੇ ਹਾਂ ਜੀ ਪਿੰਡ ਕੋਟਕਪੂਰਾ ਟਰੈਕਟਰ ਮੰਡੀ ਤੇ, ਦਿਨ ਸੋਮਵਾਰ, ਤਰੀਕ ਹੈਗੀ ਅੱਜ ਬਾਰਾਂ। ਵੀ ਇੱਥੇ ਟਰੈਕਟਰ ਵੀ ਬਹੁਤ ਜ਼ਿਆਦੇ ਆਏ ਆ ਅੱਜ, ਮੰਡੀ ਪੂਰੀ ਫੁੱਲ ਭਰੀ ਆ। ਤੇ ਆਪਾਂ ਟਰੈਕਟਰਾਂ ਦੀ ਬਣਾਵਾਂਗੇ ਵੀਡੀਓ ਤੇ ਬਾਈਆਂ ਦੇ ਲਵਾਂਗੇ ਮੋਬਾਈਲ ਨੰਬਰ। ਤੇ ਬਈ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜੇ ਮੇਰੇ ਵੀਰ ਭਾਈ ਆਪਣੇ ਚੈਨਲ ਤੇ ਨਵੇਂ ਆਏ ਆ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਕਰਦੇ ਹਾਂ ਬਸ ਸਟਾਰਟਿੰਗ ਟਰੈਕਟਰਾਂ ਦੀ ਵੀਡੀਓ ਤੋਂ ਤੇ ਵਿਖਾਉਂਦੇ ਆ ਤੁਹਾਨੂੰ ਰੇਟਾਂ ਦੇ ਕਿੰਨਾ ਕੁ ਉੱਚਾ ਥੱਲੇ ਹੋਇਆ, ਕਿਉਂਕਿ ਮੂਹਰੇ ਵੀ ਕਣਕ ਦਾ ਸੀਜ਼ਨ ਆਉਣ ਵਾਲਾ, ਇਸ ਕਰਕੇ ਮੰਡੀ ਬਹੁਤ ਜ਼ਿਆਦਾ ਭਰੀ ਆ ਕੋਟਕਪੂਰਾ। ਤੇ ਕਰਦੇ ਹਾਂ ਸ਼ੁਰੂਆਤ ਪਹਿਲੇ ਟਰੈਕਟਰ ਤੋਂ ਆਪਾਂ। ਬਈ ਆਪਣਾ ਪਹਿਲਾ ਟਰੈਕਟਰ ਆ ਮੈਸੀ ਬਵੰਜਾ ਪੰਤਾਲੀ ਮਹਾਨ, ਦੋ ਹਜ਼ਾਰ ਤਿੰਨ ਮਾਡਲ, ਡਬਲ ਕਲੱਚ ਟਰੈਕਟਰ ਆ। ਟਰੈਕਟਰ ਪੂਰਾ ਚੰਗਾ ਤੇ ਸਾਰਾ ਟਰੈਕਟਰ ਓਰੀਜਨਲ ਆ। ਮੂਹਰਲਾ ਟਾਇਰ ਹੈਗਾ ਬਿਲਕੁਲ ਨਵੇਂ ਤੇ ਮਗਰਲੇ ਟਾਇਰ ਹੈਗਾ ਪੰਜਾਹ ਤੋਂ ਸੱਠ ਪੈਸੇ ਮਗਰਲੇ ਟਾਇਰ ਹੈਗੇ ਆ। ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਮੈਸੀ ਮਹਾਨ ਬਵੰਜਾ ਪੰਤਾਲੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਆ ਪੀ ਬੀ ਜ਼ੀਰੋ ਨੌਂ। ਟਰੈਕਟਰ ਪੂਰਾ ਸਾਫ਼ ਕੰਡੀਸ਼ਨ ਦਾ, ਪੂਰਾ ਚੰਗਾ ਟਰੈਕਟਰ ਆ। ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਬਾਈ ਦੀ ਡਿਮਾਂਡ ਹੈਗੀ। ਮਗਰਲੇ ਟਾਇਰ ਹੈਗੇ ਗੁੱਡੀਅਰ ਕੰਪਨੀ ਦੇ, ਮੂਹਰਲੇ ਟਾਇਰ ਵੀ ਗੁੱਡੀਅਰ ਕੰਪਨੀ ਦੇ। ਇਹ ਤੋਂ ਬਾਅਦ ਹੈਗੀ ਆਪਣੇ ਕੋਲ ਉਨਾਹਠ ਗਿਆਰਾਂ, ਉੱਨੀ ਸੌ ਤਰਾਨਵੇਂ ਮਾਡਲ ਆ। ਟਰੈਕਟਰ ਪੂਰਾ ਚੰਗਾ ਹੈ ਵੀ, ਤੇ ਮਗਰਲੇ ਟਾਇਰ ਹੈਗੇ ਪੈਂਤੀ ਤੋਂ ਚਾਲੀ ਪੈਸੇ ਤੇ ਮੂਹਰਲੇ ਟਾਇਰ ਹੈਗੇ ਪੰਜਾਹ ਤੋਂ ਸੱਠ ਪੈਸੇ। ਟਰੈਕਟਰ ਬਿਲਕੁਲ ਸਾਫ਼ ਆ, ਸਾਰਾ ਟਰੈਕਟਰ ਓਰੀਜਨਲ ਆ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ। ਤੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਹੈਗਾ। ਇਹ ਤੋਂ ਬਾਅਦ ਆਪਣੇ ਕੋਲ ਅਰਜਨ ਛੇ ਸੌ ਪੰਜ ਸਾਈਡ ਗੇਅਰ, ਮਾਡਲ ਦੋ ਹਜ਼ਾਰ ਉੱਨੀ, ਪੰਜਾਬ ਨੰਬਰ ਆ ਪੀ ਬੀ ਇਕਾਨਵੇਂ। ਟਰੈਕਟਰ ਬਿਲਕੁਲ ਸਾਫ਼ ਹੈਗਾ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਠ ਤੋਂ ਸੱਤਰ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਟਰੈਕਟਰ ਬਾਕੀ ਸਾਫ਼ ਆ, ਚੰਗੀ ਕੰਡੀਸ਼ਨ ਦਾ। ਡਿਮਾਂਡ ਦੀ ਗੱਲ ਕਰੀਏ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ, ਅਰਜਨ ਛੇ ਸੌ ਪੰਜ। ਇਸ ਤੋਂ ਬਾਅਦ ਆ ਗਈ ਆਪਾਂ ਅਰਜਨ ਪੰਜ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ model, D I, side gear, power steering, double clutch, tractor ਪੂਰਾ ਚੰਗੀ ਕੰਡੀਸ਼ਨ ਦਾ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਨੱਬੇ ਪੈਸੇ ਟਾਇਰ ਪਏ ਟਰੈਕਟਰ ਦੇ ਮਗਰਲੇ, ਤੇ ਮੂਹਰਲੇ ਟਾਇਰ ਹੈਗੇ ਚਾਲੀ ਤੋਂ ਪੰਜਾਹ ਪੈਸੇ, ਐਮ ਆਰ ਐਫ ਕੰਪਨੀ ਦੇ ਆ, ਤੇ ਮਗਰਲੇ ਟਾਇਰ ਹੈਗੇ ਸੀਐਟ ਕੰਪਨੀ ਦੇ। ਬਾਕੀ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਚੰਗਾ ਟਰੈਕਟਰ ਆ, ਮਾਡਲ ਦੋ ਹਜ਼ਾਰ ਗਿਆਰਾਂ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ।
ਇਸ ਤੋਂ ਬਾਅਦ ਆ ਗਈ ਮੈਸੀ ਬਵੰਜਾ ਪੰਤਾਲੀ ਮਹਾਨ, ਦੋ ਹਜ਼ਾਰ ਪੰਜ ਮਾਡਲ। ਟਰੈਕਟਰ ਵੀ ਪੂਰਾ ਚੰਗਾ, ਪਚਵੰਜਾ ਐਚ ਪੀ ਚਾਹੀ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਟਰੈਕਟਰ ਦੇ ਮੂਹਰਲੇ ਟਾਇਰ ਹੈਗੇ ਸੱਠ ਤੋਂ ਸੱਤਰ ਰੁਪਏ ਦੇ ਤੇ ਮਗਰਲੇ ਟਾਇਰ ਹੈਗੇ ਪੰਜਾਹ ਤੋਂ ਸੱਠ ਰੁਪਏ, ਵੇਟ ਚੜਿਆ ਓਰੀਜਨਲ ਕੰਪਨੀ ਵਾਲੇ। ਮੈਸੀ ਮਹਾਨ ਪਚਵੰਜਾ ਐਚ ਪੀ, ਡਬਲ ਕਲੱਚ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ, ਦੋ ਹਜ਼ਾਰ ਪੰਜ ਮਾਡਲ। ਇਸ ਤੋਂ ਬਾਅਦ ਆ ਗਈ ਆਪਣਾ ਸਵਰਾਜ ਸੱਤ ਸੌ ਪੈਂਤੀ, ਉੱਨੀ ਸੌ ਨੜਿਨਵੇਂ ਮਾਡਲ, ਪੰਜਾਬ ਨੰਬਰ ਆ ਪੀ ਬੀ ਬਿਆਲੀ। ਟਰੈਕਟਰ ਸਾਰਾ ਓਰੀਜਨਲ ਆ, ਸਾਫ ਟਰੈਕਟਰ ਆ ਤੇ ਟਰੈਕਟਰ ਦੇ ਟਾਇਰ ਘਸੇ ਆ ਚਾਰੇ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਸਵਰਾਜ ਸੱਤ ਸੌ ਪੈਂਤੀ ਐਫ ਈ। ਇਹ ਤੋਂ ਬਾਅਦ ਆ ਗਈ ਪੱਚੀ ਗਿਆਰਾਂ,
ਜੋ ਦਲਾਲੀ ਤੁਹਾਨੂੰ
ਉੱਨੀ ਸੌ ਛਿਆਸੀ ਮਾਡਲ ਆ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਤਿਆਰ ਹੋਇਆਗਾ, ਛਿਆਸੀ ਮਾਡਲ, ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਆ ਗਈ ਆਪਣੇ ਕੋਲ ਸੋਨਾਲੀਕਾ ਸੱਤ ਸੌ ਪੰਜਾਹ, ਸੈਂਟਰ ਗੇਅਰ, ਕਾਲੇ ਢਿੱਡ ਵਾਲਾ ਜੀ, ਦੋ ਹਜ਼ਾਰ ਸੱਤ ਮਾਡਲ।
ਰਾਹ ਜਾ ਤੜਕੇ ਲੈ।
ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਰੈਕਟਰ ਸਾਫ ਹੈਗਾ, ਰੰਗ ਪੇਂਟ ਦਾ ਚੰਗਾ ਟਰੈਕਟਰ। ਟਰੈਕਟਰ ਦੇ ਟਾਇਰ ਦੀ ਗੱਲ ਕਰੀਏ, ਪੈਂਤੀ ਤੋਂ ਚਾਲੀ ਕੁ ਪੈਸੇ ਟਰੈਕਟਰ ਦੇ ਟਾਇਰ ਹੈਗੇ। ਮਗਰਲੇ ਟਾਇਰ ਹੈਗੇ ਅਪੋਲੋ ਕੰਪਨੀ ਦੇ, ਪੱਕੇ ਟਾਇਰ ਹੈ। ਮੂਹਰਲੇ ਟਾਇਰ ਹੈਗੇ ਸੀਏਟ ਕੰਪਨੀ ਦੇ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਪੰਜਾਬ ਨੰਬਰ ਆ ਪੀ ਬੀ ਤੀਹ। ਬਾਕੀ ਟਰੈਕਟਰ ਬਿਲਕੁਲ ਸਾਫ ਆ। ਇਸ ਤੋਂ ਬਾਅਦ ਹੈ ਸਵਰਾਜ ਅੱਠ ਸੌ ਪਚਵੰਜਾ, ਉੱਨੀ ਸੌ ਅਠਾਨਵੇਂ ਮਾਡਲ।
ਆਉਂਦੇ ਆਉਂਦੇ
ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ, ਚਾਰੇ ਟਾਇਰ ਜੇ ਕੇ ਕੰਪਨੀ ਦੇ ਆ। ਪੰਜਾਬ ਨੰਬਰ ਹੈਗਾ। ਡਿਮਾਂਡ ਆ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਬਿਲਕੁਲ ਸਾਫ ਹੈਗਾ। ਉੱਨੀ ਸੌ ਅਠਾਨਵੇਂ ਮਾਡਲ, ਪੀ ਬੀ ਬਾਹਠ, ਦੋ ਲੱਖ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਸਵਰਾਜ ਅੱਠ ਸੌ ਪਚਵੰਜਾ, ਡਬਲ ਕਲੱਚ, ਬਾਹਰ ਪੰਪ, ਟਰੈਕਟਰ ਬਿਲਕੁਲ ਸਾਫ ਆ, ਸਾਰਾ ਟਰੈਕਟਰ ਓਰੀਜਨਲ ਆ। ਇਸ ਤੋਂ ਬਾਅਦ ਆ ਗਈ ਪੰਤਾਲੀ ਗਿਆਰਾਂ, ਉੱਨੀ ਸੌ ਪਚਾਨਵੇਂ ਮਾਡਲ। ਟਰੈਕਟਰ ਦੇ ਟਾਇਰ ਥੋੜੇ ਨਰਮ ਆਗੇ, ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਸਾਫ ਕੰਡੀਸ਼ਨ ਆ। ਮਾਡਲ ਦੇ ਹਿਸਾਬ ਨਾਲ ਰੰਗ ਪੇਂਟ ਦਾ ਵਧੀਆ ਪਿਆ, ਰੰਗ ਪੇਂਟ ਟਰੈਕਟਰ ਤੇ ਵਧੀਆ ਪਿਆ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਇਸ ਤੋਂ ਬਾਅਦ ਆ ਗਈ ਫੋਰਡ ਛੱਤੀ ਸੌ, ਫੋਰਡ ਛੱਤੀ ਸੌ, ਉੱਨੀ ਸੌ ਉਨਾਸੀ ਮਾਡਲ, ਮੂਹਰਲਾ ਹਿੱਸਾ ਫਾਰਮ ਸੱਠ ਵਾਲਾ ਲੱਗਿਆ ਜੀ। ਡਿਮਾਂਡ ਆ ਜਿਹੜੀ ਟੋਟਲ ਨੜਿਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਟਰੈਕਟਰ ਓਰੀਜਨਲ ਆ, ਰੰਗ ਪੇਂਟ ਟਰੈਕਟਰ ਤੇ ਬਹੁਤ ਪਿਆ।
ਇਹ ਤੋਂ ਬਾਅਦ ਆ ਗਈ ਮਹਿੰਦਰਾ B ਦੋ ਸੌ ਪਚੱਤਰ, ਉੱਨੀ ਸੌ ਬਾਨਵੇਂ ਮਾਡਲ, ਟਰੈਕਟਰ ਸਾਫ ਕੰਡੀਸ਼ਨ ਦਾ, ਚੰਗਾ ਟਰੈਕਟਰ ਹੈ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗੇ ਪੈਂਤੀ ਕੁ ਪੈਸੇ ਤੇ ਮਗਰਲੇ ਟਾਇਰ ਹੈਗੇ ਪੰਜਾਹ ਤੋਂ ਸੱਠ ਪੈਸੇ। ਮਹਿੰਦਰਾ B ਦੋ ਸੌ ਪਚੱਤਰ, ਇੱਕ ਲੱਖ ਅਠੱਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਹੈਗੀ ਮਹਿੰਦਰਾ ਚਾਰ ਸੌ ਪਚੱਤਰ D I, ਦੋ ਹਜ਼ਾਰ ਮਾਡਲ, ਟਰੈਕਟਰ ਪੂਰਾ ਚੰਗਾ, ਸਾਫ ਕੰਡੀਸ਼ਨ ਦਾ, ਸਾਰਾ ਟਰੈਕਟਰ ਓਰੀਜਨਲ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਚਾਲੀ ਤੋਂ ਪੰਜਾਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ। ਇਹ ਤੋਂ ਬਾਅਦ ਜੀ ਆਪਣੇ ਕੋਲ ਸਵਰਾਜ ਸੱਤ ਸੌ ਪੈਂਤੀ, ਉੱਨੀ ਸੌ ਬਾਨਵੇਂ ਮਾਡਲ, ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਹੈਗਾ, ਚੰਗਾ ਟਰੈਕਟਰ ਹੈ। ਉੱਨੀ ਸੌ ਨੜਿਨਵੇਂ ਮਾਡਲ ਆ, ਟਰੈਕਟਰ ਦੇ ਚਾਰੇ ਟਾਇਰ ਪੰਜਾਹ ਤੋਂ ਸੱਠ ਪੈਸੇ ਪਏ, ਟਰੈਕਟਰ ਬਿਲਕੁਲ ਸਾਫ ਆ। ਸਵਰਾਜ ਸੱਤ ਸੌ ਪੈਂਤੀ ਐਫ ਈ, ਉੱਨੀ ਸੌ ਨੜਿਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਹਰ ਪੰਪ ਆ ਸਵਰਾਜ ਸੱਤ ਸੌ ਪੈਂਤੀ। ਇਸ ਤੋਂ ਬਾਅਦ ਹੈਗੀ ਆਇਸ਼ਰ, ਡਿਮਾਂਡ ਆ ਬਾਈ ਦੀ ਪਚਵੰਜਾ ਹਜ਼ਾਰ ਰੁਪਇਆ। ਟਰੈਕਟਰ ਸਾਫ ਹੈਗਾ। ਇਹ ਤੋਂ ਬਾਅਦ ਹੈਗੀ ਆਪਣੇ ਕੋਲ ਫਾਰਮ ਟਰੈਕ ਸੱਠ, ਦੋ ਹਜ਼ਾਰ ਛੇ ਮਾਡਲ, ਡਬਲ ਕਲੱਚ ਆ। ਤੇ ਟਰੈਕਟਰ ਦੀ ਆਪਾਂ ਟਾਇਰਾਂ ਦੀ ਗੱਲ ਕਰੀਏ, ਪੰਜਾਹ ਤੋਂ ਸੱਠ ਪੈਸੇ ਟਰੈਕਟਰ ਦੇ ਟਾਇਰ ਪਏ, ਟਰੈਕਟਰ ਬਿਲਕੁਲ ਸਾਫ ਆ, ਚੰਗੀ ਕੰਡੀਸ਼ਨ ਦਾ, ਸਿੰਪਲ ਸਟੀਅਰਿੰਗ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ, ਫਾਰਮ ਟਰੈਕ ਸੱਠ। ਇਹ ਤੋਂ ਬਾਅਦ ਆਪਣੇ ਕੋਲ ਫੋਰਡ ਛੱਤੀ ਸੌ, ਉੱਨੀ ਸੌ ਤੇ ਇਕਾਨਵੇਂ ਮਾਡਲ, ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਆ, ਸਾਰਾ ਟਰੈਕਟਰ ਓਰੀਜਨਲ, ਚੰਗੀ ਕੰਡੀਸ਼ਨ ਦਾ, ਪੈਂਤੀ ਤੋਂ ਚਾਲੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਪੰਜਾਬ ਨੰਬਰ। ਦੁਬਾਰਾ ਆ ਗਈ ਆਪਣੇ ਕੋਲੇ ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਸਤਾਸੀ ਮਾਡਲ ਆ, ਉੱਨੀ ਸੌ ਸਤਾਸੀ ਮਾਡਲ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਟਰੈਕਟਰ ਦੀ ਕੰਡੀਸ਼ਨ ਸਾਫ ਹੀ ਹੈਗੀ, ਚੰਗਾ ਟਰੈਕਟਰ। ਇਹ ਤੋਂ ਬਾਅਦ ਆ ਗਈ ਪੈਂਤੀ ਗਿਆਰਾਂ, ਉੱਨੀ ਸੌ ਅਠਾਸੀ ਮਾਡਲ, ਸਤਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਦੇਖੋ, ਟਰੈਕਟਰ ਬਿਲਕੁਲ ਸਾਫ਼ ਆ, ਚੰਗਾ ਟਰੈਕਟਰ। ਯਹਾਂ ਨੰਬਰ ਟਰੈਕਟਰ ਦੇਖ ਸਕਦੇ, ਟਰੈਕਟਰ ਬਿਲਕੁਲ ਸਾਫ਼ ਹੈਗਾ। ਇਹ ਤੋਂ ਬਾਅਦ ਮਹਿੰਦਰਾ ਪੰਜ ਸੌ ਪਚਾਸੀ, ਦੋ ਹਜ਼ਾਰ ਮਾਡਲ, ਡਬਲ ਕਲੱਚ। ਟਰੈਕਟਰ ਦੇ ਮਗਰੇ ਟਾਇਰ ਬਿਲਕੁਲ ਨਵੇਂ ਆ, ਮੂਹਰਲੇ ਟਾਇਰ ਹੈਗੇ ਪੈਂਤੀ ਤੋਂ ਚਾਲੀ ਪੈਸੇ। ਟਰੈਕਟਰ ਬਿਲਕੁਲ ਸਾਫ਼ ਆ, ਚੰਗਾ ਟਰੈਕਟਰ ਆ। ਪੰਜ ਸੌ ਪਚਾਸੀ, ਪੰਜਾਬ ਨੰਬਰ ਆ, ਪੀ ਬੀ ਇਕਤਾਲੀ। ਡਿਮਾਂਡ ਦੀ ਗੱਲ ਕਰਕੇ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਬਾਕੀ ਟਰੈਕਟਰ ਤੁਸੀਂ ਦੇਖ ਸਕਦੇ, ਟਰੈਕਟਰ ਬਿਲਕੁਲ ਸਾਫ਼ ਆ। ਇਹ ਤੋਂ ਬਾਅਦ ਆਪਣੇ ਕੋਲ ਸਵਰਾਜ ਅੱਠ ਸੌ ਪਚਵੰਜਾ reverse P T O F E centre gear, ਦੋ ਹਜ਼ਾਰ ਤੇ ਸੋਲਾਂ ਮਾਡਲ। ਟਰੈਕਟਰ ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ ਟਰੈਕਟਰ ਹੈ, ਸਾਫ਼ ਟਰੈਕਟਰ ਆ। ਜਿਹੜਾ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਅੱਸੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਸਾਰਾ ਓਰੀਜਨਲ ਚੰਗਾ ਟਰੈਕਟਰ ਹੈ। ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ, ਪੰਜਾਬ ਨੰਬਰ ਆ। ਇਸ ਤੋਂ ਬਾਅਦ ਆ ਗਈ ਉੱਨੀ ਸੌ ਸਤਾਨਵੇਂ ਮਾਡਲ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰ ਦੇਖ ਸਕਦੇ, ਟਰੈਕਟਰ ਸਾਫ਼ ਹੈਗਾ, ਚੰਗਾ ਟਰੈਕਟਰ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਟਰੈਕਟਰ ਬਾਕੀ ਸਾਫ਼ ਆ, ਪੰਜਾਬ ਨੰਬਰ ਪੀ ਬੀ ਜ਼ੀਰੋ ਚਾਰ, ਅੰਦਰ ਪੰਪ ਆ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਉੱਨੀ ਸੌ ਸਤਾਨਵੇਂ ਮਾਡਲ। ਇਸ ਤੋਂ ਬਾਅਦ ਇਹ ਮਹਿੰਦਰਾ ਪੰਜ ਸੌ ਪਚੱਤਰ, ਪੰਜਾਬ ਨੰਬਰ, ਟਰੈਕਟਰ ਮਾਡਲ ਉੱਨੀ ਸੌ ਸਤਾਨਵੇਂ, ਟਰੈਕਟਰ ਸਾਫ਼, ਓਰੀਜਨਲ ਟਰੈਕਟਰ। ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਸਿੰਗਲ ਕਲੱਚ। ਇਸ ਤੋਂ ਬਾਅਦ ਆ ਗਈ ਆਪਣੇ ਕੋਲੇ ਪ੍ਰੀਤ ਸੱਠ ਉਣੰਜਾ, double clutch, double pump, side gear। Tractor ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਆ, ਤਿੰਨ ਸਪੀਡ, ਪਾਵਰ ਸਟੀਅਰਿੰਗ। ਮਾਡਲ ਹੈਗਾ ਦੋ ਹਜ਼ਾਰ ਤੇਰਾਂ, ਮਾਡਲ ਦੋ ਹਜ਼ਾਰ ਤੇਰਾਂ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ।
ਇੱਧਰ ਤਿੰਨ ਕੁਰਸੀਆਂ ਹੀ ਤਿੰਨੇ ਲਿਆ ਉਰੇ। ਉਹਨਾਂ ਕਹ ਭਾਈ ਕੁਰਸੀਆਂ ਦਿਓ ਜੇ ਸਾਡੇ ਬੰਦੇ ਵਿਹਲੇ ਬੈਠੇ ਆ। ਜਾ ਜਾ
ਇਸ ਤੋਂ ਬਾਅਦ ਆ ਗਈ ਸਵਰਾਜ ਸੱਤ ਸੌ ਪੈਂਤੀ ਛੇ ਚਰੀ, ਡਬਲ ਕਲੱਚ, ਦੋ ਹਜ਼ਾਰ ਸੱਤ ਮਾਡਲ, ਪੰਜਾਬ ਨੰਬਰ।
ਆ ਲਿਆ ਕਢਾ ਕੇ।
ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ ਹੈਗਾ, ਸਾਫ਼ ਕੰਡੀਸ਼ਨ ਦਾ।
ਬਾਕੀ ਤੁਹਾਨੂੰ ਟਰੈਕਟਰ ਆਪਾਂ ਮਗਰਲੇ ਹਿੱਸੇ ਤੋਂ ਵਿਖਾ ਦੇਣਾ ਵੀ ਟਰੈਕਟਰ ਕਿੰਨਾ ਸਾਫ਼, ਕਿੰਨਾ ਚੰਗਾ ਆ। ਵੇਖ ਸਕਦੇ ਹੋ, ਛੇ ਚਰੀ ਟਰੈਕਟਰ, ਪੂਰਾ ਸਾਫ਼ ਟਰੈਕਟਰ। ਸਵਰਾਜ ਸੱਤ ਸੌ ਪੈਂਤੀ ਐਫ ਈ, ਪੰਜ ਸੌ ਚਾਲੀ ਚੱਕਰਾਂ ਵਾਲਾ ਜੀ, ਡਬਲ ਕਲੱਚ ਹੈਗਾ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਦੋ ਹਜ਼ਾਰ ਸੱਤ ਮਾਡਲ ਆ। ਟਰੈਕਟਰ ਦੇ ਟਾਇਰ ਪਏ ਸੱਤਰ ਤੋਂ ਅੱਸੀ ਪੈਸੇ, ਚਾਰੇ ਚਾਰੇ ਟਾਇਰ ਜੇਕੇ ਕੰਪਨੀ ਦੇ ਆ। ਬਾਕੀ ਟਰੈਕਟਰ ਤੁਸੀਂ ਦੇਖੋ, ਟਰੈਕਟਰ ਪੂਰਾ ਸਾਫ਼। ਅੱਜ ਦੁਬਾਰਾ ਇਹ ਫਿਰ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈਗਾ ਉੱਨੀ ਸੌ ਉਨਾਨਵੇਂ, ਪੰਜਾਬ ਨੰਬਰ ਪੀ ਬੀ ਜ਼ੀਰੋ ਤਿੰਨ। ਟਰੈਕਟਰ ਤੁਸੀਂ ਵੇਖੋ, ਟਰੈਕਟਰ ਸਾਫ਼ ਹੈਗਾ ਤੇ ਚਾਰੇ ਟਾਇਰ ਪਏ ਅੱਸੀ ਤੋਂ ਨੱਬੇ ਪੈਸੇ। ਟਰੈਕਟਰ ਪੂਰਾ ਬਣਦਾ ਥਣਦਾ ਗਾ, ਸਾਫ਼ ਟਰੈਕਟਰ ਆ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਇਸ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ ਬਾਹਰ ਪੰਪ, ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ ਪੀ ਬੀ ਜ਼ੀਰੋ ਸੱਤ, ਸਵਰਾਜ ਸੱਤ ਸੌ ਚੁਤਾਲੀ। ਟਰੈਕਟਰ ਤੁਸੀਂ ਵੇਖ ਸਕਦੇ ਹੋ, ਟਰੈਕਟਰ ਸਾਫ਼ ਹੈਗਾ, ਡਬਲ ਕਲੱਚ ਟਰੈਕਟਰ ਹੈ ਜੀ। ਮਗਰਲੇ ਟਾਇਰਾਂ ਦੀ ਗੱਲ ਕਰੀਏ, ਪੰਜਾਹ ਤੋਂ ਸੱਠ ਰੁਪਏ ਮਗਰਲੇ ਟਾਇਰ ਪਏ ਆ ਤੇ ਮੂਹਰਲੇ ਟਾਇਰ ਹੈਗਾ ਅੱਸੀ ਤੋਂ ਨੱਬੇ ਪੈਸੇ। ਦੋ ਲੱਖ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ, ਸਵਰਾਜ ਸੱਤ ਸੌ ਚੁਤਾਲੀ। ਇਸ ਤੋਂ ਬਾਅਦ ਹੈ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਚਾਰੇ ਟਾਇਰ ਬਿਲਕੁਲ ਨਵੇਂ, ਪੰਜਾਬ ਨੰਬਰ ਪੀ ਬੀ ਤੀਹ, ਦੋ ਹਜ਼ਾਰ ਤੇ ਅੱਠ ਮਾਡਲ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਸਿੰਗਲ ਕਲੱਚ ਟਰੈਕਟਰ ਹੈ ਜੀ। ਪੀ ਬੀ ਤੀਹ ਨੰਬਰ ਆ ਟਰੈਕਟਰ ਦਾ, ਪੂਰਾ ਚੰਗਾ ਟਰੈਕਟਰ ਆ। ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਾਕੀ ਪੂਰਾ ਸਾਫ਼ ਹੈਗਾ। ਇਸ ਤੋਂ ਬਾਅਦ ਆ ਗਈ ਆਇਸ਼ਰ ਤਿੰਨ ਸੌ ਅਠਾਹਠ, ਪੰਜਾਬ ਨੰਬਰ ਆ ਪੀ ਬੀ ਤੀਹ, ਦੋ ਹਜ਼ਾਰ ਮਾਡਲ ਆ। ਟਰੈਕਟਰ ਇਹ ਵੀ ਪੂਰਾ ਸਾਫ਼ ਹੈਗਾ, ਤਿੰਨ ਸਿਲੰਡਰ ਆ ਜੀ, ਸਿੰਗਲ ਕਲੱਚ ਆ। ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ, ਪੰਜਾਬ ਨੰਬਰ ਆ ਪੀ ਬੀ ਤੀਹ। ਉਹ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੈਂਤੀ ਤੋਂ ਚਾਲੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਇਸ ਤੋਂ ਬਾਅਦ ਆ ਗਈ ਸੋਨਾਲੀਕਾ ਸੱਠ D I R X model, side gear ਆ, ਡਬਲ ਕਲੱਚ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜਾਬ ਨੰਬਰ ਆ। ਟਰੈਕਟਰ ਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਲੀ ਤੋਂ ਪੰਜਾਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਟੂ ਸਪੀਡ ਟਰੈਕਟਰ ਹੈਗਾ। ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ, ਪੰਜਾਬ ਨੰਬਰ, ਸਾਈਡ ਗੇਅਰ। ਇਸ ਤੋਂ ਬਾਅਦ ਆ ਗਈ ਫੋਰਡ ਛੱਤੀ ਸੌ, ਉੱਨੀ ਸੌ ਇਕਾਨਵੇਂ ਮਾਡਲ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੰਜਾਹ ਤੋਂ ਸੱਠ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਸਾਫ਼ ਆ, ਚੰਗਾ ਟਰੈਕਟਰ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ। ਇਸ ਤੋਂ ਬਾਅਦ ਆ ਇਹ ਸਵਰਾਜ ਸੱਤ ਸੌ ਚੌਵੀ, ਪੰਜਾਬ ਨੰਬਰ, ਉੱਨੀ ਸੌ ਉਨਾਨਵੇਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਪਏ ਆ ਜੀ ਸੱਤਰ ਤੋਂ ਅੱਸੀ ਪੈਸੇ ਤੇ ਮੂਹਰਲੇ ਟਾਇਰ ਹੈਗੇ ਜੀ ਪੈਂਤੀ ਤੋਂ ਚਾਲੀ ਕੁ ਪੈਸੇ ਮੂਹਰਲਾ ਟਾਇਰ ਆ। ਬਾਕੀ ਟਰੈਕਟਰ ਬਿਲਕੁਲ ਸਾਫ਼ ਆ, ਸੈਲਫ ਸਟਾਰਟ ਆ, ਦੋ ਸਿਲੰਡਰ ਆ, ਸਿੰਗਲ ਕਲੱਚ ਆ। ਟਰੈਕਟਰ ਬਾਕੀ ਸਾਫ਼ ਹੈ। ਬਾਕੀ ਬਈ ਮਿਲਦੇ ਆਪਾਂ ਅਗਲੀ ਵੀਡੀਓ ਤੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੇ ਤੁਹਾਨੂੰ ਚੰਗੀ ਲੱਗੀ, ਤੇ ਵਿਖਾਉਣੇ ਆ ਤੁਹਾਨੂੰ ਹੋਰ ਟਰੈਕਟਰ, ਕਿਉਂਕਿ ਬਈ ਵੀਡੀਓ ਲੰਮੀ ਹੋ ਚੱਲੀ। ਤੇ ਬਾਕੀ ਆਪਾਂ ਅਗਲੀ ਵੀਡੀਓ 'ਚ ਮੰਡੀ ਕਵਰ ਕਰਾਂਗੇ। ਬਾਕੀ ਮੰਡੀ ਬਹੁਤ ਭਰੀ ਅੱਜ ਵੀ, ਤੁਸੀਂ ਦੇਖ ਸਕਦੇ ਹੋ ਮੰਡੀ ਪੂਰੀ ਫੁੱਲ ਭਰੀ ਹੈ।